ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਤੁਹਾਨੂੰ ਆਪਾਂ tindo ਤੇ ਆਪਣੇ ਖੀਰੇ ਦੇ ਦਰਸ਼ਨ ਕਰਾਉਂਦੇ ਆ। ਇਹ ਲਾਇਆ ਤੀ ਆਪਾਂ ਫਰਵਰੀ ਮਹੀਨੇ ਦੇ ਐਂਡ 'ਚ, ਤੇ ਫਿਲਹਾਲ ਤਾਂ ਤਿੰਨ ਤਿੰਨ ਪੱਤਿਆਂ ਤੇ ਚੌਥਾ ਪੱਤਾ ਤੇ ਕੱਢਣ ਨੂੰ ਤਿਆਰ ਆ ਖੀਰਾ। ਤਾਂ ਖੀਰੇ ਦੀ ਜਰਮੀਨੇਸ਼ਨ ਕਿਉਂਕਿ ਥੋੜ੍ਹੀ ਛੇਤੀ ਹੋ ਗਈ ਤੀ, ਚੌਥੇ ਦਿਨ ਹੋ ਗਈ ਤੀ, ਪੰਜਵੇਂ ਦਿਨ, ਤੇ tindo ਲੈ ਗਈ ਤੀ ਘੱਟੋ ਘੱਟ ਅੱਠ ਨੌ ਦਿਨ, ਤਾਂ ਕਰਕੇ ਥੋੜ੍ਹਾ ਜਿਹਾ ਉਹ ਤੀਜਾ ਪੱਤਾ ਕੱਢ ਤੀਜਾ ਪੱਤਾ ਕੱਢਿਆ ਉਹਨੇ, ਇਹ ਚੌਥਾ ਪੱਤਾ ਪੱਤਾ ਕੱਢਣ ਨੂੰ ਤਿਆਰ ਆ ਖੀਰਾ ਆਪਣਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਦੋ ਪਾਣੀ ਆਪਾਂ ਇਹਨੂੰ ਲਾਤੇ। ਲਓ ਜੀ, ਦੋ ਪਾਣੀ ਆਪਾਂ ਲਾਤੇ, ਦੂਜਾ ਪਾਣੀ ਲਾਤਾ ਆਪਾਂ। ਪਹਿਲੇ ਪਾਣੀ ਦੇ ਥੱਲੇ ਇਹਦੇ 'ਚ ਕੁਛ ਨਹੀਂ ਪਾਇਆ ਸੀ, ਨਾ ਖਾਲੀਆਂ ਪਾ ਕੇ ਪਾਇਆ ਸੀ, ਤੇ ਦੂਜੇ ਪਾਣੀ ਦੇ ਥੱਲੇ ਆਪਾਂ ਡੀਏਪੀ ਪਾਤਾ ਸੀ। ਪਲੱਸ ਹੁਣ ਜਦੋਂ ਗੁਡਾਈ ਹੋ ਗਈ, ਨਾਲ ਤਾਂ ਇਹ ਵਿੱਚ ਮਿਕਸ ਹੋ ਜੂ। ਬਾਕੀ ਜਿਹੜਾ ਰਹਿੰਦਾ ਖੂੰਹਦਾ ਸੀ ਉਹ ਤਰੇੜਾਂ ਵਿੱਚ ਦੀ ਥੱਲੇ ਜਾ ਚੁੱਕਿਆ। ਆਪਾਂ ਕਹਿ ਸਕਦੇ ਹਾਂ ਵੀ ਵੀਹ ਪੱਚੀ ਪਰਸੈਂਟ ਹੀ ਉੱਪਰ ਆ, ਜ਼ਿਆਦਾਤਰ ਤਾਂ ਤਰੇੜਾਂ ਦੇ ਵਿੱਚ ਦੀ ਥੱਲੇ ਵਗ ਗਿਆ ਧਰਤੀ ਦੇ। ਤੇ ਬਾਕੀ ਚੈੱਕ ਕਰੋ, ਚੌਥਾ ਪੱਤਾ ਤਿਆਰ ਆ ਹੁਣ ਤਕਰੀਬਨ। ਇਹਦੇ ਤੇ ਆਪਾਂ ਹਾਲੇ ਤੱਕ ਕੋਈ ਤੇਲਾ, ਮੱਛਰ, ਫੰਗੀਸਾਈਡ, ਗਰੋਥ ਕੁਛ ਨਹੀਂ ਕਰਿਆ। ਹੁਣ ਇਹਦੇ ਤੇ ਕਰਾਂਗੇ, ਕਿਉਂਕਿ ਥੋੜ੍ਹਾ ਥੋੜ੍ਹਾ ਮੱਛਰ ਦਾ ਅਟੈਕ ਹੋਣ ਲੱਗ ਗਿਆ। ਜਿਵੇਂ ਆਹ ਦੇਖੋ, ਥੋੜ੍ਹਾ ਥੋੜ੍ਹਾ ਬਿਮਾਰੀਆਂ ਜਦੋਂ ਥੋੜ੍ਹੀਆਂ ਹੋਣ ਉਦੋਂ ਕੰਟਰੋਲ ਕਰ ਲਈ ਤਾਂ ਵਧੀਆ, ਚਾਹੇ ਤੇਲਾ ਮੱਛਰ ਆ, ਚਾਹੇ ਕੋਈ ਬਿਮਾਰੀ ਆ। ਹੁਣ ਇਹਦੇ ਨਾਲ ਇੱਕ ਫੰਗੀਸਾਈਡ ਹਲਕਾ ਜਿਹਾ ਤੇ ਅੱਧੀ ਡੋਜ਼ ਰੱਖ ਕੇ ਮਾਰਾਂਗੇ, ਤੇ ਬਾਕੀ ਜਿਹੜਾ ਇੱਕ ਅੱਧਾ ਤੇਲੇ ਮੱਛਰ ਵਾਲੀ ਸਪਰੇਅ। ਤੇ ਬਾਕੀ ਹੁਣ ਤੁਹਾਨੂੰ tindo ਵੀ ਦਿਖਾਉਂਦੇ ਆ ਆਪਣੀ। ਖੀਰਾ ਤਾਂ ਫਿਲਹਾਲ ਵਧੀਆ ਨਿਕਲਿਆ, ਸਾਰੀ ਸਾਰੀ ਪੂਰੀ ਖਾਲੀ ਨਿਕਲੀ ਹੋਈ ਆ ਭਰਮੀ, ਕਿਉਂਕਿ ਇਹ ਥੋੜ੍ਹਾ ਛੇਤੀ ਨਿਕਲਿਆ ਤਾਂ ਕਰਕੇ ਇਹਨੂੰ ਇੰਨੀ ਦਿੱਕਤ ਨਹੀਂ ਆਉਂਦੀ ਨਾ ਇਹਨੂੰ ਸਿਆਲੂ ਨੂੰ ਆਵੇ, ਗਰਮੀ ਗਰਮੀਆਂ ਦੇ ਵਿੱਚ ਲਾਉਣਾ ਜਿਹੜਾ ਉਹਨੂੰ ਤਾਂ ਆਉਣੀ ਕੀ ਆ। ਤੇ ਸਪਰੇਅ ਕਰਨਾ, ਤੇ ਅੱਜ ਆਪਾਂ ਕਰਨ ਲੱਗਿਆ ਫੰਗੀਸਾਈਡ, ਤੇ ਇੱਕ ਅੱਧੇ ਦਿਨ ਤੱਕ ਦੋ ਦਿਨ ਅੜਕ ਕੇ ਇਹਦੇ ਨਾਲ ਤਾਂ ਘਾਟਾਂ ਵਾਲੀ ਕਰਾਂਗੇ, ਤੇ ਵਿੱਚ ਉਹਦੇ ਆਪਾਂ ਥੋੜ੍ਹਾ ਜਿਹਾ ਸਤਾਰਾਂ ਪਰਸੈਂਟ ਵਾਲਾ ਜਿੰਕ ਮਿਲਾ ਕੇ ਕਰਾਂਗੇ। ਤੇ ਬਾਕੀ ਬਾਕੀ ਸਭ ਓਕੇ ਰਿਪੋਰਟ ਆ ਫਿਲਹਾਲ ਦੀ ਘੜੀ। ਬਿਮਾਰੀ ਬਮੂਰੀ ਕਣੀ ਕੋਈ ਐਡੀ ਖਾਸ ਫਿਲਹਾਲ ਤਾਂ ਹੈ ਨਹੀਂ। ਤੇ ਬਾਕੀ ਆਪਾਂ ਨੂੰ ਪੰਦਰਾਂ ਦਿਨ ਹੋ ਗਏ ਪਿਛਲੀ ਸਪਰੇਅ ਕਰੀ ਨੂੰ ਫੰਗੀਸਾਈਡ, ਉਸ ਤੋਂ ਬਾਅਦ ਕਈ ਦਿਨ ਤੱਕ ਕਰੇਲਾ ਚਾੜਦੇ ਹੀ ਲੰਘ ਗਏ, ਪੰਜ ਚਾਰ ਦਿਨ। ਤੇ ਬਾਕੀ ਜੇ ਹੁਣ ਸਪਰੇਅ ਦੀ ਗੱਲ ਕਰੀਏ, ਆਪਾਂ ਦੋਨੇ ਪਾਸੇ ਕਰਾਂਗੇ, ਇੱਕ ਪਾਸੇ ਨਹੀਂ ਕਰਦੇ, ਕਿਉਂਕਿ ਫਿਰ ਜਿਹੜੇ ਅੰਦਰ ਨੂੰ ਪੱਤੇ ਨੇ ਫਿਰ ਉਹਨਾਂ ਤੇ ਬਿਮਾਰੀ ਅਟੈਕ ਕਰੂਗੀ, ਫਿਰ ਬੇਲ ਨੂੰ ਤਾਂ ਨੁਕਸਾਨ ਹੀ ਆ, ਚਾਹੇ ਅੰਦਰ ਹੋਏ ਪੱਤੇ ਚਾਹੇ ਬਾਹਰ ਹੋਏ। ਜੇ ਆਪਾਂ ਦਸ ਪੱਤਿਆਂ ਚੋਂ ਚਾਰ ਪੱਤੇ ਵੀ ਛੱਡਦੇ ਹਾਂ ਤਾਂ ਬਿਮਾਰੀ ਤਾਂ ਆਉਣੀ ਆਉਣੀ ਆ। ਉਹਦੇ ਕਰਕੇ ਚਲੋ ਖਰਚਾ ਜ਼ਰੂਰ ਥੋੜ੍ਹਾ ਜਿਹਾ ਵੱਧ ਗਿਆ ਸਪਰੇਅ ਵਗੈਰਾ ਦਾ। ਬਾਕੀ ਐ ਮੌਜ ਹੋ ਗਈ ਵੀ ਹੁਣ ਚਲੋ ਤੋੜਨਾ ਸੌਖਾ ਕਰੇਲਾ, ਕਿਉਂਕਿ ਬਾਹਰ ਲੱਗਿਆ ਸਰੇਆਮ ਦੀਂਦਾ, ਉਹਦੇ ਕਰਕੇ ਤੋੜਨਾ ਵੀ ਹਰਿਆਲੀ ਦੇ ਵਿੱਚ ਹਰਾ ਕਰੇਲਾ ਤੋੜਨਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਕੱਦੂ ਵਗੈਰਾ ਚੀਜ਼ ਹੋਰ ਹੁੰਦੀ ਆ ਉਹ ਇਹਦਾ, ਕਿਉਂਕਿ ਸਾਈਜ਼ ਵੀ ਨਹੀਂ ਜ਼ਿਆਦਾ ਬਣ। ਮਿਰਚ ਦੀ ਗਰੋਥ ਚੈੱਕ ਕਰੋ, ਗਰੋਥ ਬਹੁਤ ਸੋਹਣੀ ਹੋਈ ਆ, ਤੇ ਬਾਕੀ ਫਰੂਟ ਵੀ ਸੋਹਣਾ ਚੱਕਿਆ ਹੋਇਆ। ਤੇ ਇਹਦੀ ਉਮੀਦ ਆ ਵੀ ਅੱਜ ਤੋਂ ਪੰਦਰਾਂ ਦਿਨਾਂ ਨੂੰ ਇੱਕ ਅੱਧੀ ਤੜਾਈ ਕਰ ਲਾਂਗੇ ਆਪਾਂ ਹਲਕੀ ਫੁਲਕੀ। ਆਹ ਦੇਖੋ, ਜਿੰਨੀਆਂ ਵੀ ਬੂਟਿਆਂ ਨੇ ਫਰੂਟ ਚੱਕਿਆ ਸਾਰਿਆਂ ਨੇ ਸੋਹਣਾ ਚੱਕਿਆ ਆ। ਫਿਲਹਾਲ ਦੀ ਘੜੀ ਤਾਂ ਮਿਰਚ ਸੋਹਣੀ ਲੱਗੀ ਹੋਈ ਆ। ਆਪਾਂ ਕੋਈ ਖਾਸ ਸਪਰੇਅ ਵੀ ਨਹੀਂ ਕਰੀ, ਖਾਸ ਕੋਈ ਫੰਗੀ ਸਾਈਡ ਵੀ ਨਹੀਂ ਕਰਿਆ, ਤੇ ਬਾਕੀ ਹੁਣ ਕਰਾਂਗੇ ਹੌਲੀ ਹੌਲੀ ਜਿਉਂ ਜਿਉਂ ਆਪਣਾ ਵੀ। ਫਲ ਤਾਂ ਪੂਰਾ ਓਕੇ ਆ ਰਿਪੋਰਟ, ਫਲ ਵਾਲੀ ਕੋਈ ਦਿੱਕਤ ਨਹੀਂ ਖਾਸ। ਜਿਹੜੇ ਹਿਸਾਬ ਨਾਲ ਆਪਾਂ ਨੂੰ ਉਮੀਦ ਸੀ, ਉਸ ਹਿਸਾਬ ਨਾਲ ਆਪਣੀ ਵਧੀਆ ਤਿਆਰ ਹੋਊਗੀ। ਤੇ ਬਾਕੀ ਜਦੋਂ ਛੋਟੇ ਦੀ ਬੂਟੇ ਉਦੋਂ ਲੱਗਦੇ ਸੀ ਵੀ ਕਾਫੀ ਜ਼ਿਆਦਾ ਮਰੇ ਹੋਏ ਨੇ, ਪਰ ਹੁਣ ਪਤਾ ਚੱਲਦਾ ਵੀ ਗਰੋਥ ਵੀ ਵਧੀਆ ਤੇ ਬੂਟੇ ਆਪਾਂ ਹੁਣ ਤਾਂ ਹੀ ਕਹਿ ਸਕਦੇ ਵੀ ਪੰਦਰਾਂ ਪਰਸੈਂਟ ਹੀ ਬੂਟੇ ਆਪਣੇ ਮਰੇ ਹੋਏ ਨੇ ਵਿੱਚ। ਯੂਰੀਆ ਵਗੈਰਾ ਆਪਾਂ ਇਹਨੂੰ ਇੱਕ ਵਾਰੀ ਦਿੱਤਾ, ਕੋਈ ਜ਼ਿਆਦਾ ਨਹੀਂ ਦਿੱਤਾ। ਤੇ ਹੁਣ ਆਪਾਂ ਬਾਕੀ ਸਪਰੇਹਾਂ ਦੇ ਵਿੱਚ ਪੂਰਾ ਕਰਾਂਗੇ ਯੂਰੀਆ ਵਗੈਰਾ ਦੀ ਜਿਹੜੀ ਲੋੜ ਹੁੰਦੀ, ਜਿਵੇਂ ਤੁਹਾਨੂੰ ਪਤਾ ਹੀ ਐਨ ਪੀ ਕੇ ਵਗੈਰਾ 'ਚ। ਬਾਕੀ ਕੋਈ ਲਹਿਦਾ ਦੇਣ ਦੀ ਹੁਣ ਲੋੜ ਲੱਗਦੀ ਵੀ ਹੈ ਨਹੀਂ, ਕਿਉਂਕਿ ਗਰੋਥ, ਬਾਕੀ ਫਲ ਤੇ ਸਾਈਜ਼ ਵਗੈਰਾ ਪੂਰਾ ਸਾਰਾ ਕੁਝ ਵਧੀਆ।